ਅਨਾਉਂਸ ਹੋ ਚੁੱਕੀਆਂ ਨੇ। ਆਮ ਆਦਮੀ ਪਾਰਟੀ ਵੱਲੋਂ 8 ਕੈਂਡੀਡੇਟ ਅਨਾਉਂਸ ਵੀ ਕੀਤੇ ਗਏ ਸੀ। ਉਸੇ ਦੇ ਤਹਿਤ ਸੰਗਰੂਰ ਦੀ ਸੀਟ ਜਿਹੜੀ ਆ ਗੁਰਮੀਤ ਮੀਤ ਹੇਅਰ ਨੂੰ ਅਨਾਉਂਸ ਕੀਤੀ ਗਈ ਸੀ, ਉਹ ਅੱਜ ਆਪਣੇ ਹਲਕੇ ਧੂਰੀ ਦੇ ਵਿੱਚ ਪਹੁੰਚ ਰਹੇ ਨੇ। ਉਹਨਾਂ ਦਾ ਲੀਡਰਸ਼ਿਪ ਵੱਲੋਂ ਸਵਾਗਤ ਕੀਤਾ ਜਾ ਰਿਹਾ। ਇਸ ਤੋਂ ਬਾਅਦ ਉਹ ਰਣਕੇਸ਼ਵਰ ਮੰਦਿਰ ਮੱਥਾ ਟੇਕਣ ਜਾਣਗੇ।
ਹਲਕਾ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਅਰ ਨੇ ਰਣੀਕੇ ਸ਼ਿਵ ਮੰਦਰ ਤੇ ਮੁੱਲੋਵਾਲ ਗੁਰਦੁਆਰਾ ਸਾਹਿਬ ਵਿਖੇ ਆਪਣੇ ਸਮਰਥਕਾਂ ਸਮੇਤ ਟੇਕਿਆ ਮੱਥਾ।
ਇਸ ਮੌਕੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਜ਼ਿਲ੍ਹਾ ਸੰਗਰੂਰ ਅਤੇ ਵਲੰਟੀਅਰ ਰਹੇ ਸ਼ਾਮਲ। ACP India ਤੋਂ ਵਿਕਾਸ ਵਰਮਾ, ਅਮਿਤ ਗੁਪਤਾ, ਨਰੇਸ਼ ਅੱਤਰੀ ਦੀ ਰਿਪੋਰਟ।
ਉਮੀਦ ਨਹੀਂ, ਪੂਰਾ ਯਕੀਨ ਹੈ ਕਿ ਬਹੁਤ ਵੱਡੀ ਗਿਣਤੀ ਦੇ ਨਾਲ ਸਾਰੇ ਹਲਕਿਆਂ ਚੋਂ ਲੀਡ ਲੈ ਕੇ ਸੰਗਰੂਰ ਦੀ ਜਿਹੜੀ ਸੀਟ ਹੈ, ਅਸੀਂ ਮੁੱਖ ਮੰਤਰੀ ਸਾਹਿਬ ਦੀ ਝੋਲੀ ਪਾਵਾਂਗੇ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ, ਚੋਣ ਮੁੱਦਿਆਂ ਨੂੰ ਲੈ ਕੇ?
ਮੁੱਦੇ ਦੇਖੋ, ਜਾਂ ਤਾਂ ਇਹ ਹੋਵੇ ਨਾ ਵੀ ਅਸੀਂ ਇਹ ਵੀ ਐਂ ਕਰਾਂਗੇ ਕਰਾਂਗੇ। ਸਾਡੀ ਸਰਕਾਰ ਹੈ, ਅਸੀਂ 2 ਸਾਲ 'ਚ ਕੰਮ ਕੀਤਾ ਹੈ। ਅਸੀਂ 2 ਸਾਲ ਦਾ ਜੇ ਤੁਸੀਂ ਕੰਪੈਰੀਜ਼ਨ ਕਰੋ ਸਾਰੀਆਂ ਸਰਕਾਰਾਂ ਦਾ ਪਹਿਲਿਆਂ ਦਾ, ਅਕਾਲੀ ਦਲ ਦਾ 7 ਤੋਂ ਲੈ ਕੇ 9 ਤੱਕ ਦਾ ਸਮਾਂ ਲਾ ਲਓ, ਜੇ 7 ਤੋਂ 12 ਤੱਕ ਸਰਕਾਰ ਸੀ, ਫਿਰ ਉਹਨਾਂ ਦਾ 12 ਤੋਂ 14 ਤੱਕ ਦਾ ਲੈ ਲਓ, ਫਿਰ ਪਿਛਲੀ ਕਾਂਗਰਸ ਸਰਕਾਰ ਦਾ 17 ਤੋਂ 19 ਤੱਕ ਦਾ ਲੈ ਲਓ ਤੇ ਸਾਡੇ 2 ਸਾਲ ਦੇਖ ਲਓ। ਸਾਰਾ ਜੇ ਤੁਸੀਂ ਐਨਾਲਿਸਿਸ ਕਰਨਾ ਹੋਵੇ ਤਾਂ ਕੋਈ ਵੀ ਪਾਰਟੀ, ਭਾਵੇਂ ਅਕਾਲੀ ਦਲ ਬੀਜੇਪੀ ਦੇ ਗੱਠਜੋੜ ਦੀ ਸਰਕਾਰ ਹੋਵੇ, ਭਾਵੇਂ ਕਾਂਗਰਸ ਦੀ, ਆਮ ਆਦਮੀ ਪਾਰਟੀ ਦੇ ਨੇੜੇ ਤੇੜੇ ਵੀ ਨਹੀਂ ਟਿਕਦੀ। ਠੀਕ ਹੈ, ਹੁਣ ਵਿਰੋਧੀਆਂ ਨੇ ਵਿਰੋਧ ਕਰਨਾ, ਉਹਨਾਂ ਨੇ ਇਹ ਕਹਿਣਾ ਵੀ ਜੀ ਕੁਛ ਨਹੀਂ ਕੀਤਾ, ਅਸੀਂ ਕਹਿਣਾ ਬਹੁਤ ਕੁਛ ਕੀਤਾ, ਪਰ ਜੇ ਤੁਸੀਂ ਕੰਪੈਰੀਜ਼ਨ ਕਰੋਗੇ ਤਾਂ ਕਿਤੇ ਨਹੀਂ ਟਿਕਦੇ।
ਤੋਂ ਪੰਜਾਬ ਸਰਕਾਰ ਨੇ ਟਿਕਟ ਦੇ ਕੇ ਨਿਵਾਜਿਆ, ਕੀ?
ਮੀਤ ਹੇਅਰ ਜੀ ਨੂੰ ਜੋ ਪਾਰਟੀ ਨੇ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਕੇ ਨਿਵਾਜਿਆ ਹੈ, ਉਹਦੇ ਵਾਸਤੇ ਧੂਰੀ ਵਾਲਿਆਂ ਦੀ ਕੀ ਲਈ, ਪੂਰੇ ਹਲਕੇ ਲਈ, ਪੂਰੀ ਐਮਪੀ ਸੀਟ ਲਈ ਸਾਡੇ ਲਈ ਮਾਣ ਵਾਲੀ ਗੱਲ ਹੈ, ਕਿਉਂਕਿ ਉਹ ਸਪੋਰਟ ਦੇ ਮਿਨਿਸਟਰ ਵੀ ਰਹਿ ਚੁੱਕੇ ਨੇ, ਜੋ ਸਪੋਰਟ ਦਾ ਬਹੁਤ ਹੀ ਪੱਧਰ ਨੀਚਾ ਹੋ ਗਿਆ ਸੀਗਾ, ਇਹਨਾਂ ਨੇ ਬਹੁਤ ਚੁੱਕਿਆ ਹੈ। ਸਾਡੇ ਬੱਚਿਆਂ ਨੂੰ ਇੰਨਾ ਹੌਸਲਾ ਹੋਇਆ ਹੈ, ਉਹ ਬਾਹਰ ਜਾ ਕੇ ਖੇਡ ਕੇ ਆਉਂਦੇ ਨੇ ਤਾਂ ਉਹਨਾਂ ਨੂੰ ਸਕਾਲਰਸ਼ਿਪ ਵਗੈਰਾ ਲੱਗੀਆਂ ਨੇ। ਅੱਜ ਦੀ ਡੇਟ ਦੇ ਵਿੱਚ ਉਹਨਾਂ ਕੋਲੇ ਮਹਿਕਮਾ ਰਿਹਾ ਹੈ, ਅੱਜ ਪੂਰੀ ਚੜ੍ਹਾਈ ਹੈ।
ਸੀਟ ਸੰਗਰੂਰ ਤੋਂ ਮੀਤ ਹੇਅਰ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ, ਕਿਹੜੇ ਚੋਣ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਲੜੋਗੇ?
ਬਹੁਤ ਖੁਸ਼ੀ ਦੀ ਗੱਲ ਹੈ, ਇੱਕ ਲੋਕ ਸਭਾ ਹਲਕਾ ਸੰਗਰੂਰ ਤੋਂ ਇੱਕ ਨੌਜਵਾਨ ਚਿਹਰਾ ਪਾਰਟੀ ਲੈ ਕੇ ਆਈ ਹੈ, ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਬਦਲਾਅ ਹੈ ਉਹ ਨੌਜਵਾਨ ਲੈ ਕੇ ਆਏ ਨੇ। ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਵਾ ਹੈ, ਕਿਉਂਕਿ ਮਾਨ ਸਾਹਿਬ ਨੇ ਜੋ ਇਤਿਹਾਸਕ ਕੰਮ ਕੀਤੇ ਨੇ, ਅਸੀਂ ਉਹ ਮੁੱਦੇ ਲੈ ਕੇ, ਅਸੀਂ ਜੋ ਕੰਮ ਕੀਤੇ ਨੇ, ਕੰਮਾਂ ਦੇ ਆਧਾਰ ਤੇ ਵੋਟ ਮੰਗਾਂਗੇ, ਨਾ ਕਿ ਇਹ ਪੁਰਾਣੀਆਂ ਪਾਰਟੀਆਂ ਵਾਂਗ ਵੀ ਇੱਕ ਮੌਕਾ ਸਾਨੂੰ ਹੋਰ ਦਿਓ। ਅਸੀਂ ਇਹ ਵੀ ਕਹਾਂਗੇ ਜੇ ਅਸੀਂ ਕੰਮ ਕੀਤੇ ਨੇ ਵੋਟ ਪਾਓ, ਜਿਵੇਂ ਦਿੱਲੀ ਦੇ ਵਿੱਚ ਪਿੱਛੇ ਲੋਕਾਂ ਨੇ ਕਿਹਾ ਹੈ ਵੀ ਤੁਸੀਂ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਸੀ ਤਾਂ ਲੋਕ ਇਹ ਗੱਲ ਕਰਦੇ ਸੀ ਕਿ ਇਤਨਾ ਕੰਮ ਕਰਕੇ ਫਿਰ ਵੀ ਵੋਟ ਮੰਗ ਰਹੇ ਹੋ। ਇਹੀ ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਕਿ ਜੋ ਮਾਨ ਸਾਹਿਬ ਨੇ
ਹੈਪੀ ਜੀ, ਮੀਤ ਹੇਅਰ ਅੱਜ ਧੂਰੀ ਪਹੁੰਚੇ ਨੇ ਲੋਕ ਸਭਾ ਇਲੈਕਸ਼ਨਾਂ ਦੇ ਲਈ, ਕੀ ਕਹਿਣਾ?
ਦੇਖੋ ਜੀ, ਧੂਰੀ ਵਾਸੀਆਂ ਤੇ ਹਲਕਾ ਵਾਸੀਆਂ 'ਚ ਬਹੁਤ ਉਤਸ਼ਾਹ ਜੀ, ਕਿਉਂਕਿ ਹਲਕੇ ਦੇ ਨੌਜਵਾਨ ਆਗੂ ਨੇ ਜੀ ਪਹਿਲਾਂ ਵੀ ਸਰਕਾਰਾਂ ਦੇ ਵਿੱਚ, ਸੂਬਾ ਸਰਕਾਰ ਦੇ ਵਿੱਚ ਯੂਥ ਨੂੰ ਲੈ ਕੇ ਕਈ ਮੁੱਦਿਆਂ ਦੇ ਉੱਤੇ ਲੜਦੇ ਰਹੇ ਨੇ, ਮੰਗਾਂ ਨੂੰ ਰੱਖਦੇ ਰਹੇ ਨੇ। ਸਾਨੂੰ ਪੂਰਾ ਵਿਸ਼ਵਾਸ ਹੈ ਸੈਂਟਰ ਸਰਕਾਰ ਦੇ ਵਿੱਚ ਵੀ ਜਿਹੜੀ ਆਗੂਆਂ ਦੀ ਡਿਮਾਂਡ, ਆਗੂਆਂ ਨੂੰ ਲੋੜ ਹੈ ਜੀ, ਪੰਜਾਬ ਦੇ ਯੂਥ ਨੂੰ ਲੋੜ ਹੈ ਜੀ, ਉਹ ਮੁੱਦੇ ਚੱਕਣਗੇ ਜੀ। ਹਾਂਜੀ।
ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਮੀਤ ਹੇਅਰ ਨੂੰ ਟਿਕਟ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡੇ ਧੂਰੀ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਸਾਡੇ ਜਿਹੜੇ ਅਹੁਦੇਦਾਰ ਸਾਥੀ, ਵਲੰਟੀਅਰ ਵਰਕਰ ਤੇ ਸਾਡੇ ਵੋਟਰ ਦੇ ਬੜਾ ਉਤਸ਼ਾਹ ਉਹਨਾਂ ਦੇ ਵਿੱਚ। ਆਮ ਆਦਮੀ ਪਾਰਟੀ ਦੀ ਜਿਹੜੀ ਰਹਿ ਗਈ ਹੈ ਧੂਰੀ ਤੇ ਪੂਰਾ ਸੰਗਰੂਰ ਦੀ ਗੱਲ ਕਰੀਏ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਜਦੋਂ ਪਹਿਲੀ ਵਾਰ ਇਲੈਕਸ਼ਨ ਲੜੇ ਸੀ ਤਾਂ ਸਾਰੇ ਆਪਣੇ 2,11,000 ਦੀ ਲੀਡ ਸੀ, ਤੇ ਵਰਕਰਾਂ ਦੇ ਵਿੱਚ, ਸਾਡੇ ਭਰਾਵਾਂ ਦੇ ਵਿੱਚ, ਸਾਰੇ ਸਾਥੀਆਂ 'ਚ ਉਹੀ ਉਤਸ਼ਾਹ ਹੈ ਤੇ ਸਾਡੇ ਭਰਾ ਮੀਤ ਨੂੰ ਵੀ ਇਸ ਵਾਰੀ ਲੱਖਾਂ ਦੀ ਲੀਡ ਦੇ ਨਾਲ ਜਿਹੜਾ ਉਹ ਆਪਾਂ ਇੱਥੋਂ ਸੰਗਰੂਰ ਤੋਂ ਜਿਤਾ ਕੇ ਭੇਜਾਂਗੇ।
ਉਹ ਦੋ ਬੰਦਿਆਂ ਨੂੰ ਤੁਸੀਂ
ਐਮਐਲਏ ਸਾਹਿਬ, 2024 ਦੇ ਇਲੈਕਸ਼ਨਾਂ ਦਾ ਅਨਾਉਂਸ ਹੋ ਚੁੱਕਾ, ਮੀਤ ਹੇਅਰ ਨੂੰ ਟਿਕਟ ਮਿਲੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੰਗ ਮੁੰਡਾ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਇਹ ਲੋਕ ਸਭਾ ਹਲਕਾ ਹੈ। ਆਮ ਆਦਮੀ ਪਾਰਟੀ ਦਾ ਬੜਾ ਹੈਗਾ ਤੇ ਮੀਤ ਹੇਅਰ ਜੀ ਦੇਖੋ ਪਹਿਲਾਂ ਵੀ ਦੋ ਵਾਰ ਐਮਐਲਏ ਮੰਤਰੀ ਰਹਿ ਚੁੱਕੇ ਨੇ ਜੀ, ਬੜਾ ਵੱਡਾ ਹੁੰਗਾਰਾ ਮਿਲ ਰਿਹਾ, ਵੱਡੀ ਲੀਡ ਨਾਲ ਜਿੱਤਣਗੇ।
ਐਮਐਲਏ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਜ਼ਿਲ੍ਹਾ ਸੰਗਰੂਰ ਦੇ ਲੋਕਾਂ ਵਿੱਚ ਬੜਾ ਜੋਸ਼ੋ ਖਰੋਸ਼ ਹੈ ਔਰ ਇਹ ਉਹ ਹਲਕਾ ਹੈ ਜਿਸਨੇ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਇੱਥੋਂ ਪ੍ਰਫੁੱਲਤ ਕੀਤਾ ਔਰ ਮੈਂ ਸਮਝਦਾ ਹਾਂ ਲੋਕਾਂ ਦਾ ਜਿਹੜਾ ਜੋਸ਼ੋ ਖਰੋਸ਼ ਦੇਖ ਕੇ ਇਹ ਗੱਲ ਬਿਲਕੁਲ ਦੀਵਾਰ ਤੇ ਲਿਖੇ ਹੋਏ ਵਾਂਗ ਸਪਸ਼ਟ ਹੈ ਕਿ ਮੀਤ ਹੇਅਰ ਜੀ ਬਹੁਤ ਭਾਰੀ ਫਰਕ ਦੇ ਨਾਲ ਇਸ
ਹਾਂ, ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਮੀਤ ਹੇਅਰ ਧੂਰੀ ਪਹੁੰਚ ਰਹੇ ਨੇ, ਲੀਡਰਸ਼ਿਪ ਵੱਲੋਂ ਸਵਾਗਤ ਕੀਤਾ ਜਾ ਰਿਹਾ, ਕੀ ਕਹਿਣਾ?
ਜਿਵੇਂ ਤੁਹਾਨੂੰ ਪਤਾ ਹੀ ਆ ਵੀ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਡੇਟਾਂ ਕੱਲ੍ਹ ਡਿਕਲੇਅਰ ਹੋ ਚੁੱਕੀਆਂ ਨੇ। ਬਾਕੀ ਤੁਸੀਂ ਪੰਜਾਬ ਦੇ ਵਿੱਚ ਜੋ ਦੇਖ ਰਹੇ ਹੋ, ਉਹ ਤੁਹਾਡੇ ਸਾਹਮਣੇ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਪਦੇ 2 ਸਾਲਾਂ ਦੇ ਕਾਰਜ ਕਾਲ ਦੇ ਵਿੱਚ ਜੋ ਕੰਮ ਕੀਤੇ ਨੇ, ਉਹਨਾਂ ਨੂੰ ਦੇਖਦੇ ਹੋਏ ਲੋਕ ਬਹੁਤ ਉਤਸ਼ਾਹਤ ਨੇ ਤੇ ਅਸੀਂ ਵੀ ਅੱਜ ਧੂਰੀ ਵਾਸੀ ਤੇ ਸਾਰੀ ਸਾਡੀ ਧੂਰੀ ਦੀ ਲੀਡਰਸ਼ਿਪ ਸ੍ਰੀ ਮੀਤ ਹੇਅਰ ਜੀ ਨੂੰ welcome ਕਰਨ ਲਈ ਖੜੇ ਹਾਂ। ਅਸੀਂ ਉਹਨਾਂ ਨੂੰ ਦਿਖਾਵਾਂਗੇ ਵੀ ਤੁਸੀਂ ਜਿਸ ਵਿਸ਼ਵਾਸ ਨਾਲ ਧੂਰੀ ਆਓਗੇ, ਉਸੇ ਵਿਸ਼ਵਾਸ ਨਾਲ ਅਸੀਂ ਤੁਹਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ ਐਮਪੀ ਵਜੋਂ ਚੁਣ ਕੇ ਸੰਸਦ ਵਿੱਚ ਭੇਜਾਂਗੇ, ਤਾਂ ਜੋ ਤੁਸੀਂ ਪੰਜਾਬ ਦੀ ਆਵਾਜ਼ ਹੋਰ ਬੁਲੰਦ ਕਰ ਸਕੋ ਤੇ ਆਉਣ ਵਾਲੇ ਸਮੇਂ ਵਿੱਚ ਜੋ ਪੰਜਾਬ ਦਾ ਰਹਿੰਦਾ ਬਕਾਇਆ ਹੈ ਕੇਂਦਰ ਵੱਲ, ਉਹ ਵੀ ਸਾਡਾ ਜਲਦੀ ਲਿਆਓ ਤਾਂ, ਕਿਉਂਕਿ ਸਾਡੇ ਮਾਨ ਸਾਹਿਬ ਕਹਿੰਦੇ ਹੁੰਦੇ ਨੇ ਵੀ ਜੋ ਇੱਕ ਸੰਸਦ ਹੈ ਉਹ ਇੱਕ ਪੁਲ ਦਾ ਕੰਮ ਕਰਦਾ ਹੈ ਸਰਕਾਰਾਂ ਦੇ ਤੇ ਕੇਂਦਰ ਦੇ ਵਿਚਕਾਰ। ਉਸੇ ਤਹਿਤ ਹੀ ਅਸੀਂ, ਜਿਵੇਂ ਉਹਨਾਂ ਨੇ ਕਿਹਾ, 13-0 ਨਾਲ ਸਾਰੇ ਪੰਜਾਬ ਵਿੱਚੋਂ ਬਾਕੀ ਪਾਰਟੀਆਂ ਦਾ ਸਫਾਇਆ ਕਰਕੇ ਇਹੋ ਜਿਹੇ ਨੁਮਾਇੰਦੇ ਸੰਸਦ ਵਿੱਚ ਭੇਜਾਂਗੇ ਜੋ ਪੰਜਾਬ ਦੇ ਹੱਕਾਂ ਲਈ ਖੜਨ ਤੇ ਪੰਜਾਬ ਦੇ ਹੱਕਾਂ ਦੀ ਆਵਾਜ਼ ਚੁੱਕਣ।
ਅੱਜ ਸਾਡੇ ਨਾਲ ਖੜੇ ਨੇ ਯੂਥ ਦੇ ਜਨਰਲ ਸਕੱਤਰ ਅਮਰਦੀਪ ਧਾਂਦਰਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਲੋਕ ਸਭਾ ਨੂੰ ਲੈ ਕੇ ਕੀ ਉਹਨਾਂ ਦਾ ਕਹਿਣਾ ਵਾ। ਅਮਰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਚੋਣਾਂ ਦਾ ਆਗਾਜ਼ ਹੋ ਚੁੱਕਾ ਵਾ, ਮੀਤ ਹੇਅਰ ਅਨਾਉਂਸ ਹੋ ਚੁੱਕੇ ਨੇ ਟਿਕਟ ਲਈ, ਕੀ ਕਹਿਣਾ ਚਾਹੋਗੇ?
ਦੇਖੋ, ਚੋਣਾਂ ਦਾ ਬਿਗਲ ਵਗ ਚੁੱਕਿਆ ਤੇ ਪੰਜਾਬ ਦੇ ਵਿੱਚ ਸਾਡੀ ਸਰਕਾਰ ਆ ਤੇ 2 ਸਾਲਾਂ ਦੇ ਵਿੱਚ ਸਰਕਾਰ ਨੇ ਆਪਦੇ ਕਾਰਜਕਾਲ ਦੌਰਾਨ ਹਰ ਇੱਕ ਵਰਗ ਨੂੰ ਖੁਸ਼ ਰੱਖਿਆ, ਚਾਹੇ ਨੌਜਵਾਨਾਂ ਦੇ ਰੁਜ਼ਗਾਰ ਦੀ ਗੱਲ ਕਰੀਏ, ਚਾਹੇ ਕਿਸਾਨਾਂ ਨੂੰ ਪਾਣੀ ਦੀ ਗੱਲ ਕਰੀਏ, ਚਾਹੇ ਕਿਸਾਨਾਂ ਦੀਆਂ ਫਸਲਾਂ ਟਾਈਮ ਸਿਰ ਚੱਕੀਆਂ ਗਈਆਂ ਨੇ, ਚਾਹੇ ਕੋਈ ਵੀ ਵਰਗ ਆ, ਉਹ ਹਮੇਸ਼ਾ ਖੁਸ਼ ਰਿਹਾ। ਤੇ ਮੁੱਖ ਮੰਤਰੀ ਪੰਜਾਬ ਤੋਂ ਤੇ ਮੁੱਖ ਮੰਤਰੀ ਸਾਹਿਬ ਦੀ ਲੋਕ ਸਭਾ ਪਹਿਲਾਂ ਉਹ ਜਿੱਤੇ ਹੋਏ ਨੇ ਇੱਥੋਂ, ਤੇ ਉਸ ਤੋਂ ਬਾਅਦ ਹੁਣ ਅਸੀਂ ਧੂਰੀ ਵਾਲੇ ਪੂਰੇ ਦਿਲ ਨਾਲ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿੱਤ ਕੇ ਦਿਖਾਵਾਂਗੇ।
ਜੀ, ਕੀ ਨਾਮ ਹੈ?
ਅਮਨਦੀਪ ਸਿੰਘ। ਲਵੇ ਨੂੰ ਹੋਇਆ।
ਵੀਰ ਜੀ, ਆਮ ਆਦਮੀ ਪਾਰਟੀ ਦੇ ਇੱਥੇ ਅੱਜ ਮੀਤ ਹੇਅਰ ਪਹੁੰਚ ਰਹੇ ਨੇ, ਜਿਨ੍ਹਾਂ ਨੂੰ ਲੋਕ ਸਭਾ ਦੀ ਟਿਕਟ ਮਿਲੀ ਹੈ, ਕੀ ਕਹਿਣਾ ਚਾਹੋਗੇ?
ਲੋਕ ਸਭਾ ਜੀ, ਮੀਤ ਹੇਅਰ ਬਹੁਤ ਵਧੀਆ ਕੈਂਡੀਡੇਟ ਆ, ਇੱਕ ਨੇਕ ਦਿਲ ਇਨਸਾਨ ਆ, ਹਰ ਇੱਕ ਨੂੰ ਮਿਲਣ ਵਾਲਾ। ਅਸੀਂ ਉਹਨੂੰ ਵੱਧ ਤੋਂ ਵੱਧ ਭਗਵੰਤ ਮਾਨ ਜੀ ਤੋਂ ਵੀ ਵੱਧ ਵੋਟਾਂ ਨਾਲ ਜਿਤਾ ਕੇ ਤੋਰਾਂਗੇ।